ਮੋਹਾਲੀ ਦੇ ਸੋਹਾਣਾ ਥਾਣੇ ਦੇ ਵਿੱਚ 12 ਮਈ 2017 ਨੂੰ ਸਵੇਰ ਦੇ ਕਰੀਬ 9 ਵਜੇ ਥਾਣਾ ਇੰਚਾਰਜ ਪਰਮਿੰਦਰ ਮੱਲੀ ਨੂੰ ਕਿਸੇ ਬੰਦੇ ਨੇ ਫੋਨ ਕੀਤਾ। ਇਸ ਬੰਦੇ ਨੇ ਫੋਨ ਕਰਕੇ ਦੱਸਿਆ ਕਿ ਨਾਲ ਦੇ ਪਿੰਡ ਦੇ ਗੰਦੇ ਨਾਲੇ ਦੇ ਵਿੱਚ ਇੱਕ ਲਾਸ਼ ਪਈ ਹੋਈ ਹੈ। ਥਾਣਾ ਇੰਚਾਰਜ ਪਰਮਿੰਦਰ ਸਿੰਘ ਨੇ ਆਪਣੇ ਦੋ ਸਾਥੀਆਂ ਨੂੰ ਨਾਲ ਲਿਆ ਤੇ ਘਟਨਾ ਵਾਲੀ ਸਥਾਨ ਤੇ ਪਹੁੰਚੇ। ਇਹਨਾਂ ਦੇ ਜਾਣ ਤੋਂ ਪਹਿਲਾਂ ਹੀ ਉੱਥੇ ਕਈ ਬੰਦੇ ਇਕੱਠੇ ਹੋਏ ਸਨ। ਦੋਨਾਂ ਸਿਪਾਹੀਆਂ ਨੇ ਇਹ ਜਿਹੜੀ ਸੇਬੇ ਵਾਲੀ ਬੋਰੀ ਸੀ, ਗੰਦੇ ਨਾਲੇ ਦੇ ਵਿੱਚੋਂ ਬਾਹਰ ਕੱਢੀ। ਜਦੋਂ ਖੋਲ੍ਹਿਆ ਤਾਂ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਬੰਦੇ ਦੀ ਲਾਸ਼ ਪਈ ਹੋਈ ਹੈ। ਇਹ ਲਾਸ਼ ਬਿਨਾਂ ਕੱਪੜਿਆਂ ਤੋਂ ਬੋਰੇ ਦੇ ਵਿੱਚ ਕਿਸੇ ਨੇ ਪਾਈ ਹੋਈ ਸੀ। ਇਸ ਬੋਡੀ ਦੇ ਮੂੰਹ ਤੇ ਤੇ ਗਲੇ ਤੇ ਕੱਪੜਾ ਬੰਨ੍ਹਿਆ ਹੋਇਆ ਸੀ ਤੇ ਸਰੀਰ ਵੀ ਪੂਰੀ ਤਰ੍ਹਾਂ ਫੁੱਲ ਚੁੱਕਿਆ ਸੀ। ਇਸ ਬੰਦੇ ਦੀਆਂ ਦੋਵੇਂ ਬਾਹਾਂ ਪਿੱਛੇ ਨੂੰ ਕਰਕੇ ਰਬੜ ਦੀ ਟਿਊਬ ਦੇ ਨਾਲ ਬੰਨ੍ਹੀਆਂ ਹੋਈਆਂ ਸਨ। ਲਾਸ਼ ਦੇ ਲਾਗੋਂ ਬਹੁਤ ਹੀ ਭੈੜੀ ਸਮੈਲ ਆ ਰਹੀ ਸੀ। ਪਰਮਿੰਦਰ ਮੱਲੀ ਨੇ ਜਿਸ ਤਰ੍ਹਾਂ ਹੀ ਲਾਸ਼ ਨੂੰ ਬਾਹਰ ਕੱਢਿਆ ਤਾਂ ਫਿਰ ਇਹਨੇ ਆਪਣੇ ਉੱਚ ਅਧਿਕਾਰੀਆਂ ਨੂੰ ਫੋਨ ਕਰਕੇ ਲਾਸ਼ ਦੀ ਸੂਚਨਾ ਦੇ ਦਿੱਤੀ। ਲਾਸ਼ ਦੀ ਸੂਚਨਾ ਪਾਉਂਦੇ ਹੀ ਮਹਿਕਮੇ ਦੇ ਵੱਡੇ-ਵੱਡੇ ਅਫਸਰ ਇਸ ਜਗ੍ਹਾ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ। ਪੁਲਿਸ ਵਾਲਿਆਂ ਨੇ ਲਾਗੇ ਚਾਗੇ ਦੇ ਲੋਕਾਂ ਨੂੰ ਇਸ ਬੰਦੇ ਦੀ ਪਹਿਚਾਣ ਕਰਨ ਵਾਸਤੇ ਕਿਹਾ, ਪਰ ਕੋਈ ਵੀ ਬੰਦਾ ਇਸ ਬੰਦੇ ਨੂੰ ਨਹੀਂ ਜਾਣਦਾ ਸੀ। ਫਿਰ ਉਸੇ ਵਕਤ ਹੀ 40 ਸਾਲ ਦਾ ਇੱਕ ਬੰਦਾ ਇਸ ਜਗ੍ਹਾ ਤੇ ਆਇਆ, ਜਿਹਦਾ ਨਾਮ ਸੀ ਸੁਖਜੀਤ ਸਿੰਘ। ਇਹਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਮੋਹਾਲੀ ਦੇ ਲਖਨੌਰ ਪਿੰਡ ਦਾ ਇਹ ਰਹਿਣ ਵਾਲਾ ਹੈ ਤੇ ਉਹ ਹੁਣ ਦੱਸਦਾ ਹੈ ਕਿ ਇਹ ਜਿਹੜਾ ਬੰਦਾ ਹੈ, ਜਿਹਦੀ ਤੁਹਾਨੂੰ ਲਾਸ਼ ਮਿਲੀ ਹੈ, ਇਹ ਉਹਦਾ ਜੀਜਾ ਲੱਗਦਾ ਹੈ, ਜਿਹਦਾ ਨਾਮ ਹੈ ਸੁਰਜੀਤ ਸਿੰਘ। ਸੁਖਜੀਤ ਨੇ ਹੁਣ ਪੁਲਿਸ ਵਾਲਿਆਂ ਨੂੰ ਇਹ ਵੀ ਦੱਸਿਆ ਕਿ ਉਹਦੇ ਜੀਜੇ ਦੀ ਇੱਕ ਲੱਤ ਦੇ ਉੱਤੇ ਮੋਰਨੀ ਦਾ ਟੈਟੂ ਬਣਿਆ ਹੋਇਆ ਹੈ। ਹੁਣ ਪੁਲਿਸ ਵਾਲਿਆਂ ਨੇ ਜਿਵੇਂ ਹੀ ਉਹ ਬੋਰੇ ਦੇ ਵਿੱਚੋਂ ਉਸ ਲਾਸ਼ ਨੂੰ ਬਾਹਰ ਕੱਢਿਆ ਤੇ ਉਹਦੇ ਉੱਤੋਂ ਕੱਪੜਾ ਹਟਾਇਆ ਤਾਂ ਵਾਕਈ ਹੀ ਉਹਦੀ ਇੱਕ ਲੱਤ ਦੇ ਉੱਤੇ ਮੋਰਨੀ ਦਾ ਟੈਟੂ ਬਣਿਆ ਹੋਇਆ ਸੀ, ਜਿਸ ਤੋਂ ਇਹ ਸਾਬਿਤ ਹੋ ਗਿਆ ਕਿ ਉਹ ਬੰਦਾ ਸੱਚ ਬੋਲ ਰਿਹਾ ਹੈ, ਯਾਨੀ ਕਿ ਇਹ ਉਹਦੇ ਜੀਜੇ ਸੁਰਜੀਤ ਸਿੰਘ ਦੀ ਹੀ ਲਾਸ਼ ਹੈ। ਇਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸੁਖਜੀਤ ਸਿੰਘ ਦੇ ਕੋਲੋਂ ਲਿਖਤੀ ਰੂਪ ਦੇ ਵਿੱਚ ਬਿਆਨ ਲਏ ਤੇ ਅਣਪਛਾਤਿਆਂ ਦੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਜਦੋਂ ਪੁਲਿਸ ਵਾਲਿਆਂ ਨੇ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ 55 ਸਾਲ ਦੇ ਸੁਰਜੀਤ ਸਿੰਘ ਇੱਕ NRI ਸਨ, ਜਿਹਦਾ ਘਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਫਤਿਹਗੜ੍ਹ ਜੱਟਾਂ ਦੇ ਵਿੱਚ ਸੀ। ਸੁਰਜੀਤ ਸਿੰਘ ਦੀ ਕਾਫੀ ਪੈਲੀ ਸੀ, ਖੇਤੀਬਾੜੀ ਇਹਦੀ ਆਪਣੀ ਸੀ। ਘਰ ਦੇ ਵਿੱਚ ਪੈਸੇ ਧੇਲੇ ਨੂੰ ਲੈ ਕੇ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਸੀ ਤੇ ਕੁਝ ਸਾਲ ਪਹਿਲਾਂ ਹੀ ਸੁਰਜੀਤ ਸਿੰਘ ਕੈਨੇਡਾ ਦੇ ਵਿੱਚ ਜਾ ਕੇ ਵਸ ਗਿਆ ਸੀ। ਕੈਨੇਡਾ ਦੇ ਵਿੱਚ ਜਾ ਕੇ ਸੁਰਜੀਤ ਸਿੰਘ ਨੂੰ PR ਵੀ ਮਿਲ ਚੁੱਕੀ ਸੀ। ਸੰਨ 2009 ਦੇ ਵਿੱਚ ਸੁਰਜੀਤ ਸਿੰਘ ਦੀ ਪਤਨੀ ਦੀ ਮੌਤ ਹੋ ਗਈ। ਇਸ ਤੋਂ ਬਾਅਦ ਉਹ ਆਪਣੇ ਮੁੰਡੇ ਰੁਪਿੰਦਰ ਸਿੰਘ ਤੇ ਆਪਣੀ ਨੂੰਹ ਦੇ ਨਾਲ ਕੈਨੇਡਾ ਦੇ ਵਿੱਚ ਜਾ ਕੇ ਰਹਿਣ ਲੱਗ ਪਿਆ। ਭਾਵੇਂ ਸੁਰਜੀਤ ਸਿੰਘ ਕੈਨੇਡਾ ਦੇ ਵਿੱਚ ਜਾ ਕੇ ਪੱਕਾ ਹੋ ਗਿਆ, ਪਰ ਫਿਰ ਵੀ ਉਹਦਾ ਆਪਣੇ ਪੰਜਾਬ ਦੇ ਨਾਲੋਂ ਲਗਾਵ ਨਹੀਂ ਟੁੱਟਿਆ ਸੀ। ਉਹਨੂੰ ਖਾਸ ਤੌਰ ਤੇ ਪੰਜਾਬ ਦਾ ਮੋਹਾਲੀ ਜ਼ਿਲ੍ਹਾ ਬਹੁਤ ਵਧੀਆ ਲੱਗਦਾ ਸੀ ਤੇ ਇਹਨੇ ਹੁਣ ਮੋਹਾਲੀ ਦੇ ਵਿੱਚ ਇੱਕ ਆਲੀਸ਼ਾਨ ਕੋਠੀ ਵੀ ਤਿਆਰ ਕਰਵਾਈ ਸੀ। ਇਸ ਕੋਠੀ ਦਾ ਗਰਾਊਂਡ ਫਲੋਰ ਤੇ ਤੀਸਰਾ ਫਲੋਰ ਇਹਨੇ ਕਿਰਾਏ ਤੇ ਦਿੱਤਾ ਹੋਇਆ ਸੀ। ਜਿਹੜੀ ਦੂਸਰੀ ਮੰਜ਼ਲ ਸੀ, ਉਹ ਇਹਨੇ ਆਪਣੇ ਵਾਸਤੇ ਰੱਖੀ ਹੋਈ ਸੀ। ਜਦੋਂ ਵੀ ਇਹ ਮੋਹਾਲੀ ਦੇ ਵਿੱਚ ਆਉਂਦਾ ਸੀ ਤਾਂ ਉਹ ਇਸੇ ਫਲੈਟ ਦੇ ਵਿੱਚ ਆ ਕੇ ਰਹਿੰਦਾ ਸੀ।
ਕਿਸੇ ਤਰ੍ਹਾਂ ਦੀ ਕੋਈ ਵੀ ਉਹਨੂੰ ਪਰੇਸ਼ਾਨੀ ਨਹੀਂ ਸੀ। ਦਿਨ ਸੀ 8 ਮਈ 2017 ਦਾ। ਸ਼ਾਮ ਦੇ ਕਰੀਬ 7 ਵਜੇ ਸੁਰਜੀਤ ਸਿੰਘ ਆਪਣਾ ਬੈਗ ਚੱਕਦਾ ਹੈ ਤੇ ਬਾਹਰ ਨੂੰ ਕਿਤੇ ਚਲਿਆ ਜਾਂਦਾ ਹੈ। ਬਾਹਰ ਜਾਂਦੇ ਹੋਏ ਇਹਨਾਂ ਦੇ ਕਿਰਾਏਦਾਰ ਨੇ ਇਹਨੂੰ ਵੇਖਿਆ ਸੀ, ਪਰ ਕਿਰਾਏਦਾਰ ਨੇ ਇਹਨੂੰ ਨਹੀਂ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ। ਇਸ ਦਿਨ ਤੋਂ ਬਾਅਦ ਉਹਨੂੰ ਕਿਸੇ ਨੇ ਵੀ ਨਹੀਂ ਵੇਖਿਆ। ਹੁਣ 10 ਤਰੀਕ ਨੂੰ ਪਿੰਡ ਦੇ ਸੇਵਾ ਸਿੰਘ ਵੱਲੋਂ ਸੁਰਜੀਤ ਸਿੰਘ ਨੂੰ ਫੋਨ ਕੀਤਾ ਜਾਂਦਾ ਹੈ, ਪਰ ਫੋਨ ਸੁਰਜੀਤ ਸਿੰਘ ਨਹੀਂ ਚੱਕਦਾ, ਬਲਕਿ ਕੋਈ ਹੋਰ ਹੀ ਪਰਮਜੀਤ ਨਾਮ ਦਾ ਬੰਦਾ ਚੱਕਦਾ ਹੈ। ਪਰਮਜੀਤ ਹੁਣ ਇਹਨੂੰ ਦੱਸਦਾ ਹੈ ਕਿ ਸੁਰਜੀਤ ਸਿੰਘ ਮੇਰੇ ਕੋਲ ਆਇਆ ਤੇ ਜ਼ਰੂਰ ਸੀ, ਪਰ ਉਹ ਆਪਣਾ ਫੋਨ ਮੇਰੇ ਕੋਲ ਛੱਡ ਗਿਆ ਤੇ ਆਪ ਪਤਾ ਨਹੀਂ ਕਿੱਥੇ ਚਲਾ ਗਿਆ। ਸੇਵਾ ਸਿੰਘ ਨੂੰ ਇਹਦੇ ਉੱਤੇ ਸ਼ੱਕ ਹੁੰਦਾ ਹੈ। ਸੇਵਾ ਸਿੰਘ ਕੋਲ ਸੁਰਜੀਤ ਸਿੰਘ ਦੇ ਸਾਲੇ ਦਾ ਨੰਬਰ ਸੀ, ਯਾਨੀ ਕਿ ਸੁਖਜੀਤ ਸਿੰਘ ਦਾ, ਤੇ ਸੇਵਾ ਸਿੰਘ ਨੇ ਸੁਰਜੀਤ ਸਿੰਘ ਨੂੰ ਫੋਨ ਕੀਤਾ ਤੇ ਇਹ ਸਾਰੀ ਗੱਲਬਾਤ ਸੁਖਜੀਤ ਨੂੰ ਦੱਸੀ। ਸੁਖਜੀਤ ਸਿੰਘ ਤੁਰੰਤ ਹੀ ਮੋਹਾਲੀ ਦੇ ਲਈ ਰਵਾਨਾ ਹੋ ਗਿਆ। ਮੋਹਾਲੀ ਆ ਕੇ ਸੁਖਜੀਤ ਸਿੰਘ ਨੇ ਸੁਰਜੀਤ ਸਿੰਘ ਦੇ ਬਾਰੇ ਪਤਾ ਕੀਤਾ, ਪਰ ਉਹਨੂੰ ਕਿਤੋਂ ਵੀ ਸੁਰਜੀਤ ਦਾ ਕੁਝ ਪਤਾ ਨਹੀਂ ਚੱਲਿਆ। ਹੁਣ ਥੱਕ ਹਾਰ ਕੇ ਸੁਖਜੀਤ ਨੇ ਆਪਣੇ ਜੀਜੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਵਾਸਤੇ ਮੋਹਾਲੀ ਦੇ ਇੱਕ ਥਾਣੇ ਦੇ ਵਿੱਚ ਚਲਾ ਗਿਆ। ਪੁਲਿਸ ਵਾਲਿਆਂ ਨੇ ਸੁਖਜੀਤ ਦੇ ਕੋਲੋਂ ਉਹਦੇ ਜੀਜੇ ਦੀ ਫੋਟੋ ਮੰਗੀ। ਸੁਖਜੀਤ ਕੋਲ ਆਪਣੇ ਜੀਜੇ ਦੀ ਕੋਈ ਵੀ ਫੋਟੋ ਨਹੀਂ ਸੀ। ਉਹਨੇ ਕਿਹਾ ਕਿ ਉਹਦੇ ਜੀਜੇ ਦੀ ਫੋਟੋ ਇੱਕੋ ਜਗ੍ਹਾ ਤੋਂ ਮਿਲ ਸਕਦੀ ਹੈ, ਉਹ ਮਿਲੇਗੀ ਉਹਦੇ ਕਮਰੇ ਦੇ ਵਿੱਚੋਂ, ਯਾਨੀ ਕਿ ਉਹਦੀ ਕੋਠੀ ਦੇ ਕਮਰੇ ਦੇ ਵਿੱਚੋਂ। ਪੁਲਿਸ ਵਾਲੇ ਹੁਣ ਦੋ ਬੰਦੇ ਉਹਦੇ ਨਾਲ ਸੁਰਜੀਤ ਦੀ ਕੋਠੀ ਦੇ ਵਿੱਚ ਭੇਜਦੇ ਨੇ ਤੇ ਉਹਦਾ ਤਾਲਾ ਤੋੜਦੇ ਨੇ ਤੇ ਉੱਥੋਂ ਉਹਨਾਂ ਨੂੰ ਫੋਟੋ ਤਾਂ ਮਿਲ ਜਾਂਦੀ ਹੈ, ਪਰ ਉਹਨਾਂ ਦੀ ਨਜ਼ਰ ਪੈਂਦੀ ਹੈ ਸੀਸੀਟੀਵੀ ਕੈਮਰੇ ਦੇ ਉੱਤੇ। ਸੀਸੀਟੀਵੀ ਕੈਮਰੇ ਦੀ ਜਦੋਂ ਫੁਟੇਜ ਨੂੰ ਦੇਖਿਆ ਜਾਂਦਾ ਹੈ, ਪੁਲਿਸ ਵਾਲਿਆਂ ਨੂੰ ਦੋ ਜਾਣੇ ਸੁਰਜੀਤ ਸਿੰਘ ਦੇ ਕਮਰੇ ਦੀ ਤਲਾਸ਼ੀ ਕਰਦੇ ਹੋਏ ਦਿਖਾਈ ਦਿੰਦੇ ਨੇ। ਇੱਕ ਔਰਤ ਸੀ ਤੇ ਇੱਕ ਆਦਮੀ ਸੀ, ਪਰ ਇਹ ਵੀ ਦੋਨੇ ਜਾਣੇ ਪਹਿਚਾਣ ਦੇ ਵਿੱਚ ਨਹੀਂ ਆ ਰਹੇ ਸਨ, ਕਿਉਂਕਿ ਇਹ ਮਾਮਲਾ ਸੀ ਐਨਆਰਆਈ ਦੇ ਕਤਲ ਦਾ, ਇਸ ਲਈ ਪੁਲਿਸ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਸੀ। ਇਸ ਲਈ ਮੋਹਾਲੀ ਦੇ ਨੌਜਵਾਨ ਐਸਐਸਪੀ ਕੁਲਦੀਪ ਸਿੰਘ ਚਾਹਲ ਨੇ ਇਸ ਕੇਸ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਲਿਆ। ਉਹਨਾਂ ਨੇ ਥਾਣਾ ਇੰਸਪੈਕਟਰ ਪਰਮਿੰਦਰ ਸਿੰਘ ਨੂੰ ਜਲਦ ਤੋਂ ਜਲਦ ਕੇਸ ਸੁਲਝਾਉਣ ਦੇ ਵਾਸਤੇ ਕਿਹਾ। ਹੁਣ ਪੁਲਿਸ ਵਾਲਿਆਂ ਨੇ ਸਭ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੇ ਦੋ ਜਾਣੇ ਨਜ਼ਰ ਆਉਂਦੇ ਸਨ, ਉਹ ਔਰਤ ਤੇ ਉਹ ਬੰਦਾ, ਉਹਨੂੰ ਲੱਭਣ ਵਾਸਤੇ ਆਪਣੀ ਪੂਰੀ ਤਾਕਤ ਲਾ ਦਿੱਤੀ। ਜਦੋਂ ਇਹਨਾਂ ਦੇ ਕਿਰਾਏਦਾਰਾਂ ਦੇ ਕੋਲੋਂ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੂੰ ਕੁਝ ਪਤਾ ਨਹੀਂ ਸੀ, ਉਹਨਾਂ ਨੂੰ ਪਹਿਚਾਣ ਦੇ ਵਿੱਚ ਇਹ ਦੋਨੇ ਜਾਣੇ ਨਹੀਂ ਆਏ। ਪਰ ਜਦੋਂ ਇਹਨਾਂ ਦੀਆਂ ਫੋਟੋਆਂ ਗੁਆਂਢੀਆਂ ਨੂੰ ਦੱਸੀਆਂ ਗਈਆਂ ਤਾਂ ਕਈਆਂ ਗੁਆਂਢੀਆਂ ਦੇ ਬੰਦਿਆਂ ਨੇ ਇਹਨਾਂ ਨੂੰ ਪਹਿਚਾਣ ਲਿਆ। ਇਹਨਾਂ ਗੁਆਂਢੀਆਂ ਨੇ ਹੀ ਦੱਸਿਆ ਕਿ 2 ਸਾਲ ਪਹਿਲਾਂ ਇਹ ਜਿਹੜੀ ਕੁੜੀ ਸੀ, ਸੁਰਜੀਤ ਸਿੰਘ ਦੇ ਕੋਲ ਕਿਰਾਏ ਤੇ ਰਹਿੰਦੀ ਸੀ ਤੇ 2 ਸਾਲ ਪਹਿਲਾਂ ਹੀ ਇਹਦਾ ਸੁਰਜੀਤ ਦੇ ਨਾਲ ਕਿਰਾਏ ਨੂੰ ਲੈ ਕੇ ਝਗੜਾ ਵੀ ਹੋਇਆ ਸੀ। ਹੁਣ ਗੁਆਂਢੀਆਂ ਤੋਂ ਇਹ ਵੀ ਪਤਾ ਲੱਗਿਆ ਕਿ ਇਹ ਕੁੜੀ ਮੋਹਾਲੀ ਦੇ ਸੈਕਟਰ 79 ਦੇ ਵਿੱਚ ਇੱਕ ਫਲੈਟ ਕਿਰਾਏ ਤੇ ਲੈ ਕੇ ਰਹਿ ਰਹੀ ਹੈ। ਪੁਲਿਸ ਨੇ ਤੁਰੰਤ ਉਸ ਫਲੈਟ ਦੇ ਵਿੱਚ ਛਾਪਾ ਮਾਰਿਆ, ਪਰ ਉਸ ਤੋਂ ਪਹਿਲਾਂ ਹੀ ਇਹ ਕੁੜੀ ਉੱਥੋਂ ਜਾ ਚੁੱਕੀ ਸੀ। ਹੁਣ ਪੁਲਿਸ ਵਾਲਿਆਂ ਨੇ ਇਸ ਕੁੜੀ ਨੂੰ ਫੜਨ ਦੇ ਲਈ ਆਪਣੀ ਕੋਸ਼ਿਸ਼ ਨੂੰ ਹੋਰ ਵੀ ਤੇਜ਼ ਕਰ ਦਿੱਤਾ ਤੇ ਅਗਲੇ ਦਿਨ ਹੀ ਖਰੜ ਦੇ ਕੋਲੋਂ ਇਹ ਕੁੜੀ ਨੂੰ ਤੇ ਇਹਦੇ ਨਾਲ ਜਿਹੜਾ ਉਹ ਮੁੰਡਾ ਸੀ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ।
ਪੁੱਛਗਿੱਛ ਦੇ ਵਿੱਚ ਇਹ ਕੁੜੀ ਨੇ ਆਪਣਾ ਨਾਮ ਗੁਰਪ੍ਰੀਤ ਦੱਸਿਆ, ਜਿਹੜੀ ਕਿ ਮੋਹਾਲੀ ਦੇ 79 ਸੈਕਟਰ ਦੇ ਵਿੱਚ ਰਹਿ ਰਹੀ ਸੀ। ਨਾਲ ਹੀ ਜਿਹੜਾ ਮੁੰਡਾ ਸੀ, ਇਹਨੇ ਆਪਣਾ ਨਾਮ ਪਰਮਿੰਦਰ ਸਿੰਘ ਉਰਫ ਡੋਨ ਦੱਸਿਆ, ਜਿਹੜਾ ਫਤਿਹਗੜ੍ਹ ਦਾ ਰਹਿਣ ਵਾਲਾ ਸੀ। ਦੋਨਾਂ ਦੀ ਉਮਰ 30 ਤੋਂ 32 ਸਾਲ ਦੇ ਵਿੱਚ ਸੀ ਤੇ ਦੋਨਾਂ ਨੇ ਇੱਕ ਦੂਜੇ ਦੇ ਨਾਲ ਰਿਸ਼ਤਾ ਦਿਓਰ ਭਾਬੀ ਵਾਲਾ ਦੱਸਿਆ। ਹੁਣ ਪੁਲਿਸ ਵਾਲਿਆਂ ਨੇ ਜਦੋਂ ਸਖਤੀ ਦੇ ਨਾਲ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਕਬੂਲਿਆ ਕਿ ਹਾਂ, ਇਹਨਾਂ ਨੇ ਹੀ NRI Surjit Singh ਨੂੰ ਮਾਰਿਆ। ਹੁਣ ਇਹਦੇ ਪਿੱਛੇ ਜਿਹੜੀ ਵਜ੍ਹਾ ਨਿਕਲ ਕੇ ਸਾਹਮਣੇ ਆਈ, ਉਹਨਾਂ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਇਹ ਕੁੜੀ ਦੱਸਦੀ ਹੈ ਕਿ ਇਹ ਜਦੋਂ ਸੁਰਜੀਤ ਸਿੰਘ ਦੇ ਕੋਲ ਕਿਰਾਏ ਤੇ ਰਹਿੰਦੀ ਸੀ ਤਾਂ ਉਦੋਂ ਇਹਦਾ ਜਿਹੜਾ ਕਿਰਾਇਆ ਸੀ, ਉਹ 25,000 ਦੇ ਲਗਭਗ ਹੋ ਗਿਆ ਸੀ, ਜਿਹੜਾ ਇਹਨੇ ਸੁਰਜੀਤ ਸਿੰਘ ਨੂੰ ਦੇਣਾ ਸੀ, ਪਰ ਇਹ ਦੇ ਨਹੀਂ ਪਾ ਰਹੀ ਸੀ। ਹੁਣ ਸੁਰਜੀਤ ਸਿੰਘ ਨੇ ਇਹ ਕਿਰਾਏ ਦੇ ਬਦਲੇ ਇਹਦੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਲਈ ਕਿਹਾ ਤੇ ਨਾਲੇ ਹੀ ਸੁਰਜੀਤ ਸਿੰਘ ਨੇ ਇਹ ਵੀ ਕਿਹਾ ਕਿ ਜਦੋਂ ਉਹ ਸਰੀਰਕ ਸੰਬੰਧ ਬਣਾ ਰਿਹਾ ਹੋਵੇਗਾ ਤੇ ਨਾਲੇ ਹੀ ਉਹ ਵੀਡੀਓ ਵੀ ਬਣਾਵੇਗਾ। ਪੈਸੇ ਨਾ ਹੋਣ ਕਰਕੇ ਗੁਰਪ੍ਰੀਤ ਨੇ ਇਹਦੀ ਜਿਹੜੀ ਇਹ ਸ਼ਰਤ ਮੰਨ ਵੀ ਲਈ ਸੀ। ਹੁਣ ਗੁਰਪ੍ਰੀਤ ਨੇ ਇਹ ਗੱਲ ਪਰਮਿੰਦਰ ਉਰਫ ਡੋਨ ਦੇ ਨਾਲ ਜਦੋਂ ਕੀਤੀ ਤਾਂ ਪਰਮਿੰਦਰ ਨੇ ਇਹਨੂੰ ਵਾਅਦਾ ਕੀਤਾ ਕਿ ਉਹ ਇਹਦੀ ਇੱਜ਼ਤ ਨੂੰ ਬਚਾਉਣ ਵਾਸਤੇ ਕੁਝ ਵੀ ਕਰ ਜਾਵੇਗਾ। ਹੁਣ ਗੁਰਪ੍ਰੀਤ ਨੇ ਸੁਰਜੀਤ ਨੂੰ ਆਪਣੇ ਕਮਰੇ ਦੇ ਵਿੱਚ ਬੁਲਾਇਆ ਤੇ ਉੱਥੇ ਇਹਨੇ ਪਰਮਿੰਦਰ ਨੂੰ ਵੀ ਬੁਲਾ ਲਿਆ। ਉੱਥੇ ਇਹਨਾਂ ਦੋਨਾਂ ਨੇ ਮਿਲ ਕੇ ਸੁਰਜੀਤ ਦਾ ਕਤਲ ਕਰ ਦਿੱਤਾ। ਪਰ ਪੁਲਿਸ ਵਾਲਿਆਂ ਨੂੰ ਇਹਨਾਂ ਦੋਨਾਂ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹਨਾਂ ਨੂੰ ਇਹਦੇ ਪਿੱਛੇ ਕੋਈ ਹੋਰ ਹੀ ਵਜ੍ਹਾ ਲੱਗ ਰਹੀ ਸੀ। ਜਦੋਂ ਪੁਲਿਸ ਨੇ ਹੁਣ ਇਹਨਾਂ ਦੋਨਾਂ ਦਾ ਰਿਮਾਂਡ ਲਿਆ ਤੇ ਫਿਰ ਇਹਨਾਂ ਨੇ ਇੱਕ ਹੋਰ ਕਹਾਣੀ ਦੱਸੀ। ਇਸ ਕਹਾਣੀ ਦੇ ਮੁਤਾਬਿਕ ਗੁਰਪ੍ਰੀਤ ਨੇ ਪੁਲਿਸ ਵਾਲਿਆਂ ਨੂੰ ਇਹ ਦੱਸਿਆ ਕਿ ਉਹ ਮੂਲ ਰੂਪ ਤੋਂ ਲੁਧਿਆਣਾ ਦੇ ਪ੍ਰੀਤਨਗਰ ਦੀ ਰਹਿਣ ਵਾਲੀ ਹੈ ਤੇ ਉਹ ਸ਼ੁਰੂ ਤੋਂ ਹੀ ਇੱਕ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ। ਉਹਦਾ ਵਿਆਹ ਲੁਧਿਆਣਾ ਦੇ ਰਹਿਣ ਵਾਲੇ ਹਰਜੀਤ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਉਹਦੇ ਘਰ ਦੇ ਵਿੱਚ ਇੱਕ ਮੁੰਡਾ ਵੀ ਹੋਇਆ। ਹਰਜੀਤ ਸਿੰਘ ਇੱਕ ਸਾਦਾ ਸਿੰਪਲ ਕਿਸਮ ਦਾ ਬੰਦਾ ਸੀ, ਪਰ ਜਿਹੜੀ ਗੁਰਪ੍ਰੀਤ ਸੀ, ਇਹ ਕਾਫੀ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ ਤੇ ਇਹ ਇਹੋ ਜਿਹੀ ਸਿੰਪਲ ਸਾਦਗੀ ਵਾਲਾ ਜੀਵਨ ਬਤੀਤ ਨਹੀਂ ਕਰਨਾ ਚਾਹੁੰਦੀ ਸੀ। ਉਹ ਪੈਸਾ ਕਮਾਉਣਾ ਚਾਹੁੰਦੀ ਸੀ। ਇਸ ਲਈ ਉਹਨੇ ਬਿਊਟੀ ਪਾਰਲਰ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ, ਪਰ ਉਹਦਾ ਪਤੀ ਇਹਨੂੰ ਬਿਊਟੀ ਪਾਰਲਰ ਦਾ ਕੰਮ ਨਹੀਂ ਸਿਖਾਉਣਾ ਚਾਹੁੰਦਾ ਸੀ। ਇਸ ਲਈ ਇਹਨਾਂ ਦੋਨਾਂ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਗਿਆ ਤੇ ਇਸੇ ਲੜਾਈ ਝਗੜੇ ਤੋਂ ਤੰਗ ਆ ਕੇ ਇਹਨਾਂ ਦੋਨਾਂ ਨੇ ਇੱਕ ਦੂਜੇ ਨੂੰ ਤਲਾਕ ਦੇ ਦਿੱਤਾ। ਹੁਣ ਗੁਰਪ੍ਰੀਤ ਲੁਧਿਆਣਾ ਛੱਡ ਕੇ ਮੋਹਾਲੀ ਆ ਗਈ। ਮੋਹਾਲੀ ਆ ਕੇ ਸੁਰਜੀਤ ਦੀ ਕੋਠੀ ਦਾ ਇੱਕ ਹਿੱਸਾ ਇਹਨੇ ਕਿਰਾਏ ਤੇ ਲੈ ਲਿਆ। ਇੱਥੇ ਹੀ ਇਹਨੇ ਹੁਣ ਆਪਣਾ ਬਿਊਟੀ ਪਾਰਲਰ ਵੀ ਖੋਲ੍ਹ ਲਿਆ ਸੀ ਤੇ ਇਹਦੇ ਨਾਲ ਹੀ ਉਹਦਾ ਮੁੰਡਾ ਤੇ ਇਹਦੀ ਇੱਕ ਭੈਣ ਵੀ ਰਹਿ ਰਹੀ ਸੀ। ਹੁਣ ਇੱਕ ਦਿਨ ਸੁਰਜੀਤ ਜਦੋਂ ਕੈਨੇਡਾ ਤੋਂ ਆਪਣੀ ਕੋਠੀ ਦੇ ਵਿੱਚ ਆਇਆ ਹੋਇਆ ਸੀ ਤਾਂ ਗੁਰਪ੍ਰੀਤ ਨੇ ਉਹਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾ ਲਏ। ਬਦਲੇ ਦੇ ਵਿੱਚ ਇਹਨੇ ਆਪਣੇ ਮਕਾਨ ਦਾ ਕਿਰਾਇਆ ਦੇਣਾ ਸੁਰਜੀਤ ਸਿੰਘ ਨੂੰ ਬੰਦ ਕਰ ਦਿੱਤਾ। ਹੁਣ ਗੁਰਪ੍ਰੀਤ ਦੀ ਮੁਲਾਕਾਤ ਉਹਦੇ ਪਤੀ ਦੇ ਚਚੇਰੇ ਭਰਾ ਪਰਮਿੰਦਰ ਸਿੰਘ ਦੇ ਨਾਲ ਹੋਈ। ਇਹਨਾਂ ਦੇ ਵਿੱਚ ਵੀ ਹੁਣ ਨਜ਼ਦੀਕੀਆਂ ਵਧੀਆਂ ਤਾਂ ਇਹਨਾਂ ਦੋਨਾਂ ਦੇ ਵਿੱਚ ਵੀ ਇਹ ਸਰੀਰਕ ਸੰਬੰਧਾਂ ਵਾਲਾ ਸੰਬੰਧ ਕਾਇਮ ਹੋ ਗਿਆ। ਹੁਣ ਗੁਰਪ੍ਰੀਤ ਨੇ ਸੁਰਜੀਤ ਦਾ ਇਹ ਮਕਾਨ ਛੱਡ ਦਿੱਤਾ ਤੇ ਮੋਹਾਲੀ ਦੇ 79 ਸੈਕਟਰ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਲੱਗ ਪਈ ਤੇ ਨਾਲੇ ਹੀ ਪਰਮਿੰਦਰ ਵੀ ਇਹਦੇ ਨਾਲ ਰਹਿਣ ਲੱਗ ਪਿਆ। ਪਰ ਪਰਮਿੰਦਰ ਇੱਥੇ ਕੋਈ ਵੀ ਕੰਮਕਾਰ ਨਹੀਂ ਕਰਦਾ ਸੀ ਤੇ ਗੁਰਪ੍ਰੀਤ ਨੂੰ ਐਸ਼ੋ ਆਰਾਮ ਵਾਲੀ ਜ਼ਿੰਦਗੀ ਚਾਹੀਦੀ ਸੀ। ਹੁਣ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਪਲਾਨ ਬਣਾਇਆ ਕਿ ਕਿਉਂ ਨਾ NRI Surjit Singh ਨੂੰ ਬਲੈਕਮੇਲ ਕੀਤਾ ਜਾਵੇ।
ਕਿਉਂਕਿ ਉਹਦੇ ਕੋਲ ਕਾਫੀ ਪੈਸਾ ਵੀ ਹੈ ਤੇ ਇਹਦੇ ਨਾਲ ਹੀ ਇਹਦੇ ਪਹਿਲਾਂ ਸਬੰਧ ਵੀ ਰਹਿ ਚੁੱਕੇ ਸਨ। ਇਸ ਲਈ ਗੁਰਪ੍ਰੀਤ ਨੇ ਹੁਣ ਸੁਰਜੀਤ ਨੂੰ ਫੋਨ ਕੀਤਾ ਤੇ ਇਹਨੂੰ ਆਪਣੇ ਕਮਰੇ ਦੇ ਵਿੱਚ ਮਿਲਣ ਵਾਸਤੇ ਬੁਲਾਇਆ। ਸੁਰਜੀਤ ਪਹਿਲਾਂ ਹੀ ਗੁਰਪ੍ਰੀਤ ਦੇ ਨਾਲ ਕਈ ਵਾਰੀ ਸਬੰਧ ਬਣਾ ਚੁੱਕਿਆ ਸੀ ਤੇ ਇਹਦੇ ਫੋਨ ਕਰਦਿਆਂ ਹੀ ਇਹਦੇ ਮੂੰਹ ਦੇ ਵਿੱਚੋਂ ਲਾਲਾਂ ਟਪਕਣੀਆਂ ਸ਼ੁਰੂ ਹੋ ਗਈਆਂ ਤੇ ਇਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ ਤੇ ਉਸੇ ਰਾਤ ਹੀ ਇਹ ਗੁਰਪ੍ਰੀਤ ਦੇ ਕਮਰੇ ਦੇ ਵਿੱਚ ਆ ਗਿਆ। ਇਹ ਪਹਿਲਾਂ ਦੇਰ ਰਾਤ ਤੱਕ ਦਾਰੂ ਪੀਂਦੇ ਰਹੇ ਤੇ ਫਿਰ ਗੁਰਪ੍ਰੀਤ ਤੇ ਸੁਰਜੀਤ ਇੱਕ ਦੂਜੇ ਦੇ ਨਾਲ ਕੱਪੜੇ ਲਾਹ ਕੇ ਸਬੰਧ ਬਣਾਉਣ ਲੱਗ ਪਏ। ਜਿਸ ਤਰ੍ਹਾਂ ਹੀ ਇਹਨਾਂ ਨੇ ਸਬੰਧ ਬਣਾਉਣਾ ਸ਼ੁਰੂ ਕੀਤਾ, ਦਰਵਾਜ਼ੇ ਦੇ ਪਿੱਛੇ ਲੁਕਿਆ ਹੋਇਆ ਪਰਮਿੰਦਰ ਆਪਣਾ ਫੋਨ ਕੱਢਦਾ ਹੈ ਤੇ ਇਹਨਾਂ ਦੋਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਜਦੋਂ ਸੁਰਜੀਤ ਇਹਨੂੰ ਦੇਖਦਾ ਹੈ ਤੇ ਇਹਨਾਂ ਦੋਨਾਂ ਦੇ ਵਿੱਚ ਹੀ ਹੱਥੋਂ ਪਾਈ ਸ਼ੁਰੂ ਹੋ ਜਾਂਦੀ ਹੈ। ਇਸੇ ਹੱਥੋਂ ਪਾਈ ਦੇ ਵਿੱਚ ਪਰਮਿੰਦਰ ਦੇ ਹੱਥ ਕੱਪੜਾ ਲੱਗਦਾ ਹੈ ਤੇ ਕੱਪੜੇ ਦੇ ਨਾਲ ਇਹ ਹੁਣ ਸੁਰਜੀਤ ਦਾ ਗਲਾ ਘੁੱਟ ਦਿੰਦਾ ਹੈ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਹ ਹੁਣ ਦੋਨੇ ਜਾਣੇ ਡਰ ਜਾਂਦੇ ਨੇ, ਕਿਉਂਕਿ ਇਹਨਾਂ ਦਾ ਮਕਸਦ ਸਿਰਫ ਉਹਨੂੰ ਬਲੈਕਮੇਲ ਕਰਨਾ ਸੀ, ਕਤਲ ਕਰਨਾ ਨਹੀਂ ਸੀ। ਇਹ ਹੁਣ ਉਹਦੀ ਤਲਾਸ਼ੀ ਕਰਦੇ ਨੇ, ਉਹਦੇ ਜੇਬ ਦੇ ਵਿੱਚੋਂ ਉਹਦੀ ਕੋਠੀ ਦੀ ਚਾਬੀ ਨਿਕਲਦੀ ਹੈ। ਇਹ ਦੋਨੇ ਜਾਣੇ ਉਹ ਚਾਬੀ ਨੂੰ ਲੈ ਕੇ ਉਹਦੀ ਕੋਠੀ ਦਾ ਕਮਰਾ ਖੋਲ੍ਹ ਕੇ ਉੱਥੋਂ ਤਲਾਸ਼ੀ ਕਰਦੇ ਨੇ, ਪਰ ਉੱਥੋਂ ਇਹਨਾਂ ਨੂੰ ਕੋਈ ਵੀ ਜ਼ਿਆਦਾ ਸਮਾਨ ਨਹੀਂ ਮਿਲਦਾ। ਪਰ ਉਲਟਾ ਹੀ ਇਹ ਸਗੋਂ ਉਹਦੇ CCTV ਕੈਮਰੇ ਦੇ ਵਿੱਚ ਆ ਜਾਂਦੇ ਨੇ। ਇਹ ਹੁਣ ਸੁਰਜੀਤ ਦੀ ਲਾਸ਼ ਨੂੰ 2 ਦਿਨ ਤੱਕ ਆਪਣੇ ਕਮਰੇ ਦੇ ਵਿੱਚ ਰੱਖਦੇ ਨੇ। ਜਦੋਂ ਉਹਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਉਹਨੂੰ ਇਹ ਬੋਰੇ ਦੇ ਵਿੱਚ ਪਾਉਂਦੇ ਨੇ ਤੇ ਮੌਲੀ ਬੇਦਨਾਮ ਪਿੰਡ ਦੇ ਗੰਦੇ ਨਾਲੇ ਦੇ ਵਿੱਚ ਜਾ ਕੇ ਇਸ ਬੋਡੀ ਨੂੰ ਸੁੱਟ ਦਿੰਦੇ ਨੇ। ਕਹਿੰਦੇ ਨੇ ਕਿ ਜ਼ਿਆਦਾ ਪੈਸਾ ਤੇ ਇੱਕ ਜਿਸਮ ਦੀ ਭੁੱਖ, ਇਹ ਬੰਦੇ ਨੂੰ ਕਦੀ ਨਾ ਕਦੀ ਮੁਸੀਬਤ ਦੇ ਵਿੱਚ ਪਾ ਹੀ ਜਾਂਦੀ ਹੈ। ਤੇ ਕੁਝ ਇਸੇ ਤਰ੍ਹਾਂ ਹੀ ਅੱਜ ਦੀ ਇਸ ਘਟਨਾ ਦੇ ਵਿੱਚ ਵੀ ਹੋਇਆ ਸੀ। ਸੁਰਜੀਤ ਕੋਲ ਪੈਸਾ ਜ਼ਿਆਦਾ ਹੋਣ ਕਰਕੇ ਤੇ ਦੂਜਾ ਉਹਨੂੰ ਇਸ ਉਮਰ ਦੇ ਵਿੱਚ ਜਾ ਕੇ ਔਰਤ ਦਾ ਜਿਹੜਾ ਚਸਕਾ ਲੱਗਿਆ ਸੀ, ਉਹਨੇ ਆਖਿਰਕਾਰ ਉਹਨੂੰ ਮਰਵਾ ਹੀ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।